ਲਓ ਵੀ ਆਹ ਬੱਕਰੇ ਦਾ ਸੌਦਾ ਚੱਲ ਪਿਆ ਬਾਈ ਕਾਲੇ ਦਾ, ਇਹ ਬੱਕਰਾ ਰੋੜੀ ਵਾਲੇ ਦਾ ਆ। ਲਈ ਬਾਈ ਜੱਗੀ। ਦਾੜੀ ਦੂੜੀ
ਕਿੰਨੇ ਦਾ ਕਹਿੰਦਾ ਕਾਲਿਆ?
ਮੈਂ ਤਾਂ ਪੰਦਰਾਂ ਮੰਗਦਾ ਯਾਰ,
ਸਾਫ ਆ,
ਜਾਇਜ਼ ਕਰ।
ਤੁਸੀਂ ਦੱਸਣਾ
ਹਾਂ,
ਕੰਨਾਂ ਕੁੰਨਾਂ ਦਾ ਬਹੁਤ ਚੰਗਾ।
ਚੀਜ਼ ਦੇ ਰੁਪਈਆ ਕੁਆਲਿਟੀ ਦੇ ਯਾਰ, ਪਕੜਾ ਕੋਈ ਉਹ ਜਿਹਾ ਉਹ ਜਿਹਾ ਹੁੰਦਾ, ਉਹ ਜਿਹਾ ਮੰਗ ਲੈਂਦੇ।
ਛੱਡ,
ਕਾਲੇ ਕੀ ਮੰਗਿਆ ਬਾਈ?
ਪੰਦਰਾਂ ਮੰਗਿਆ ਬਾਈ।
ਨੌ ਹਜ਼ਾਰ ਦਾ ਦੇ।
ਚੈੱਕ।
ਹਰ ਹੈ ਕਿ ਨਹੀਂ? ਜਾਂ ਤੈਨੂੰ ਨੀ ਕੱਚੇ ਪੈਸੇ ਲਾਉਂਦੇ ਕਾਲੇ, ਠੀਕ ਆ, ਗਲਤ ਨਹੀਂ ਲਾਉਂਦਾ ਮੈਂ।
ਤੇ ਮੈਂ ਜਿੱਥੇ ਜੇ ਦੱਸ ਕੇ ਗਿਆ ਸੀ ਉੱਥੇ ਜੇ ਖੇਡ ਖੇਡਣੀ ਆ,
ਹਾਂ ਪਾਲਾ ਓਏ, ਕਿੰਨੇ ਦਾ ਕਹਿੰਦਾ?
ਨਹੀਂ ਮੈਂ ਨਹੀਂ ਯਾਰ,
ਕੀ ਕਹਿੰਦਾ? ਹਾਂ ਨਾ ਛੰਡ ਕੇ ਤੇਰੇ ਮੂੰਹ 'ਚ ਗੋੜ ਅੜ ਜੂ ਹੁਣ।
ਸਾਢੇ ਚੌਦਾਂ ਦਾ।
ਆ ਫੜ ਯਾਰ, ਹੁਣ ਨਾ ਹੱਥ ਫੜ ਲਈ ਮੇਰਾ, ਛੱਡ, ਪੂਰੇ ਅਸਰ ਦਾ ਹੋ ਗਿਆ।
ਅਸਰ ਦਾ ਹੋ ਗਿਆ।
ਛੱਡ ਓ, ਛੱਡ ਓ, ਛੱਡ ਕਾਲਿਆ ਯਾਰ, ਛੱਡ ਓ, ਛੱਡ, ਹੋ ਗਿਆ, ਹੋ ਗਿਆ, ਛੱਡ ਦੇ ਓ, ਛੱਡ ਦੇ, ਛੱਡ ਅਸੀਂ ਮਾੜਾ, ਛੱਡੀ ਯਾਰ, ਛੱਡੀ ਓ, ਛੱਡੀ ਬਾਈ, ਮੈਂ ਕਸਾਈਆਂ ਨਹੀਂ ਕਰੀਆਂ ਭੋਮੇ।
ਉਹ ਨਹੀਂ ਮੈਂ ਕਿਹਾ ਯਾਰ, ਉਹ ਨਹੀਂ ਮੈਂ, ਉਹ ਨਹੀਂ ਮੈਂ, ਉਹ ਨਹੀਂ ਮੈਂ ਕਿਹਾ ਬਾਈ, ਨਹੀਂ ਮੈਂ ਕਿਹਾ, ਨਹੀਂ ਮੈਂ, ਨਹੀਂ ਮੈਂ, ਨਹੀਂ ਮੈਂ ਕਿਹਾ, ਨਹੀਂ ਨਹੀਂ, ਉਹ ਨਹੀਂ ਮੈਂ, ਉਹ ਨਹੀਂ ਮੈਂ ਕਿਹਾ, ਉਹ ਨਹੀਂ ਮੈਂ, ਨਹੀਂ ਨਹੀਂ ਮੈਂ
ਸਹੀ ਆ, ਸਹੀ ਆ।
ਪਾਲਾ ਖੁਸ਼ ਫੜ, ਮੈਂ ਪਾਲ ਖੁਸ਼, ਹੱਥ ਤੇ ਛੱਡ ਦੇ।
ਕਦੋਂ ਆਖਿਆ ਤੂੰ ਪੈਸੇ ਮਾੜੇ ਲਾਏ?
ਉਹ ਆ ਛੱਡ ਕਾ, ਇਹਨੂੰ ਕਿ ਛੱਡਦਾ?
ਛ- ਛੱਡਿਆ ਹੀ ਹੈ, ਛੱਡਿਆ ਹੀ ਹੈ, ਫੜਿਆ ਹੀ ਹੈ, ਦੱਸ ਨਾ।
ਇਹਨੂੰ ਫੜ ਤੂੰ, ਫੜ ਲਾ, ਫੜ ਤਲਾ ਦਸ ਹਜ਼ਾਰ ਦਾ ਪਾਲਾ ਖੁਸ਼। ਓਏ ਪਾਲਾ ਹੁਣ ਕੀ ਆ ਯਾਰ ਕਾਲਿਆ, ਇਹਦੇ ਕੀ ਵਾ, ਮੁੰਦਰੀ ਪਾਈ ਆ ਸਿਵਣੇ ਦੀ ਤੇ ਹੋਰ ਕੀ ਆ?
ਨਹੀਂ ਨਹੀਂ ਬਾਈ, ਨਹੀਂ ਬਾਈ, ਮੈਂ ਕਿਹਾ ਨਾ, ਜਿਵੇਂ ਬਾਈ ਸਿਉਣੇ ਨਾਲ ਉਹ ਵੀ ਚੰਗਾ ਹੈ। ਕੋਈ ਇੰਨੀ ਮੰਡੀ 'ਚ ਖੜਾ ਕੋਈ ਬੰਦਾ ਕਹਦੇ ਕੋਈ ਕਿਸੇ ਪਾਸੋਂ ਕਜਾ ਤੇ ਆਪਾਂ ਜਿੰਨੇ ਦਾ ਬਾਈ ਕਹਿ ਦੂਗਾ ਆ ਖੜਾ ਉਹਨੇ ਦਾ ਹੀ ਦੇ ਦਾਂਗੇ।
ਛੱਡੀ ਯਾਰ, ਛੱਡੀ, ਛੱਡੀ, ਇੱਕ ਮਿੰਟ ਛੱਡੀ।
ਲੈਂਦਾ ਕੌਣ ਆ ਬਾਈ?
ਆ ਬਾਈ, ਬਾਈ ਉਰੇ ਆ,
ਸ਼ੇਰਗੜ੍ਹ ਬਾਈ।
ਛੱਡੀ, ਛੱਡੀ, ਮਾੜਾ
ਬਾਈ ਇਹ ਬਰੀਡਰ ਰੱਖਣ ਵਾਲਾ ਹੀ ਆ।
ਉਹ ਹੈ ਤਾਂ ਬੇਸ਼ੱਕ ਹੈਗਾ
ਮਾੜਾ ਛੱਡੀ ਕਾਲੇ, ਛੱਡ,
ਨਹੀਂ ਮੈਂ
ਬਾਈ
ਇਹਨੂੰ ਮੈਂ
ਮੈਂ
ਯਾਰ,
ਛੱਡਿਆ ਹੀ ਆ।
ਆਪੀ ਕਰ
ਤੱਕ ਕੇ ਦੱਸ ਕੇ ਗਿਆ, ਮੈਂ ਤੈਨੂੰ ਬਾਅਦ ਚ ਦੱਸੂ।
ਮੋਟੇ ਬਾਈ ਰੇਟ ਨਹੀਂ ਹੁੰਦਾ ਯਾਰ ਕੋਈ ਬਰੀਡ।
ਹਾਂ
ਆਲਾ ਬਾਈ, ਅਸੀਂ ਬੰਦੇ ਆ ਪੰਚਾਇਤ ਦੀ ਮੰਨਣ ਵਾਲੇ, ਕਿਉਂ ਸਾਰੇ ਪੱਤਰਕਾਰ ਲੱਗੇ ਆ ਵੀਡੀਓ ਵਾਲੇ ਤੇ।
ਹਾਂ,
ਲੈ ਵੀ ਬਾਈ ਤੇ ਕਾਲੇ, ਹੁਣ ਤੇਰਾ ਮਾਣ ਆਈ ਤੋਂ ਬਾਅਦ ਮੇਰਾ ਹੱਥ ਨਾ ਮੋੜੀ, ਸਾਢੇ ਦਸ ਹਜ਼ਾਰ ਦਾ ਜਾਂ ਪਾਲਾ ਖੁਸ਼।
ਨਾ ਨਹੀਂ ਮੈਂ ਕਿਹਾ ਬਾਈ, ਉਹ ਨਹੀਂ ਮੈਂ ਕਿਹਾ ਐਂਡ ਐਂਡ ਵਾਲੀ ਗੱਲ ਆ, ਲਿਜਾਣਾ ਬੱਕਰਾ ਚੌਦਾਂ ਹਜ਼ਾਰ ਦਾ ਲੈ ਜਾ ਯਾਰ, ਤੇਰਾ ਮਾਣਾ ਨਹੀਂ ਫੇਰ ਨਹੀਂ ਨਹੀਂ ਉਹ ਨਹੀਂ ਉਹ ਨਹੀਂ ਮੈਂ
ਓਏ ਪਾਲਾ ਯਾਰ, ਓ ਪਾਲਾ ਯਾਰ ਹੁਣ ਲੈ ਓਏ ਖੜ ਜਾ, ਹਟ।
ਲੈ ਹੁਣ ਮੋੜੀ ਨਾ ਕਾਲਿਆ।
ਪੂਰੇ ਗਿਆਰਾਂ ਦਾ ਹੋ ਗਿਆ, ਹਟ ਚੱਲ ਪਰੇ, ਹਟ ਜਾ ਪਰੇ,
ਓ ਬਾਪੂ
ਉਹ ਨਹੀਂ ਨਹੀਂ ਨਹੀਂ
ਹਟ ਜਾ, ਪਰਤੇ ਹੋ ਜਾ। ਓਏ ਵੀਡੀਓ ਬਣਾ ਲੈ, ਪਰੇ ਹੋ ਜਾ, ਬੋਕਦੀ ਆ।
ਓ ਦੇ ਦੇ ਕਾਲਿਆ, ਦੇ ਦੇ।
ਓਏ ਪਿੱਛੇ ਹੋ ਜਾ ਯਾਰ, ਕਾਲੇ ਹੋ ਜਾ।
ਉਹ ਚੰਗੇ ਥਾਂ ਜਾਂਦਾ, ਉਹ
ਨਹੀਂ ਮੇਰੇ ਮਨ ਨੂੰ
ਹੋ ਗਿਆ ਯਾਰ, ਮੈਂ ਤੋੜੂੰਗਾ ਫਿਰ।
ਚੰਗੇ ਥਾਂ ਜਾਂਦਾ।
ਹੋ ਗਿਆ ਯਾਰ, ਹੋ ਗਿਆ ਯਾਰ, ਜਾ ਭੱਜ ਜਾ।
ਉਹ ਨਹੀਂ ਮੈਂ ਖੈਰ,
ਜੱਗੀ ਖਾੜਾ ਹੀ ਹਿਲਾਤਾ ਤੂੰ ਤਾਂ।
ਉਹ ਨਹੀਂ ਮੈਂ ਕਿਹਾ, ਉਹ ਨਹੀਂ,
ਹੋ ਗਿਆ ਯਾਰ, ਖੜ ਜਾ, ਖੜ ਜਾ ਯਾਰ, ਹੋ ਗਿਆ, ਹੋ ਗਿਆ ਗਿਆਰਾਂ ਦਾ ਫਲ ਯਾਰ।
ਉਹ ਨਹੀਂ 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 ਮੈਂ ਕਿਹਾ ਬਾਈ ਜਮਾ ਹੀ ਨਹੀਂ ਮੈਂ ਕਿਹਾ ਬਾਈ, ਬਾਈ ਉਰੇ ਨਹੀਂ
ਬਾਈ ਹੁਣ ਭੰਮੇ ਯਾਰ, ਭੰਮੇ ਗਲਤ ਲਾਏ ਪੈਸੇ
ਮੰਨ ਜਾ ਯਾਰ ਬਾਈ, ਹੁਣ ਤਾਂ ਮੰਨ।
ਨਹੀਂ ਬਾਈ, ਮੈਂ ਨਹੀਂ ਬਾਈ ਯਾਰ, ਮੈਂ ਨਹੀਂ ਯਾਰ,
ਬਾਈ ਉਰੇ ਆਈ ਇਧਰ।
ਤੇਰੇ ਮੂੰਹ ਨੂੰ ਯਾਰ ਜੇ ਤੇਰਾ ਮਾਣ ਆ।
ਉਹ ਮਗਰਲੇ ਬਾਈ
ਬਾਈ। ਬਾਲਾ ਚੰਗਾ ਬੱਚਾ, ਬਾਲਾ ਚੰਗਾ।
ਬਾਈ ਗੱਲ ਪਤਾ ਕੀ ਆ, ਇੱਕ ਦਿਨ ਮੈਂ ਦੱਸਣਾ, ਘਰੇ ਰੱਖਿਆ ਵੀ ਰੁਪਈਏ ਦੇਊਗਾ, ਹਜੇ ਬਣਨਾ ਦਸਾਂ ਮਹੀਨੇ ਦਾ ਬੱਕਰਾ ਬਾਈ, ਕਿੱਥੇ ਜਾ ਕੇ ਬੱਕਰਾ ਬਣੂਗਾ, ਖੀਰਾ ਬੱਕਰਾ ਹਜੇ।
ਹੂੰ ਪਾਲਾ ਕਾਲੇ, ਤੇਰੀ ਇੱਜ਼ਤ ਕਰੀ ਤੇਰੀ ਤੋਂ।
ਨਹੀਂ ਮੈਂ
ਬੰਦੇ ਦਾ ਨਾਂ ਚੱਲੂਗਾ ਕੋਈ, ਹੈ ਕਿ ਨਹੀਂ?
ਯਾਰ ਤੁਹਾਡੀ ਮੈਂ ਇੱਜ਼ਤ ਕਰਦਾ, ਬੱਕਰਾ ਲਿਜਾਣਾ ਨਹੀਂ ਮੈਂ ਕਿਹਾ ਹਾਂ ਤੇਰਾਂ ਹਜ਼ਾਰ ਦਾ ਐਂਡੀ ਬੱਕਰਾ ਦੇਣਾ, ਇਦੋਂ ਘੱਟ ਬੱਕਰਾ ਨਹੀਂ ਦੇ, ਇਦੋਂ ਨਹੀਂ ਬੱਕਰਾ
ਆ ਲੈ ਛੱਡੀ, ਛੱਡੀ, ਕੀ ਕਹਿਣਾ ਫਿਰ ਕਹਿ ਕੇ ਤੋਰੀ। ਛੱਡੀ ਮਾੜਾ ਹੱਥ ਛੱਡੀ, ਹੱਥ ਛੱਡ ਦੇ, ਹੱਥ ਛੱਡ, ਹੱਥ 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 ਹੱਥ
ਛੱਡ ਦੇ ਕਾਲਿਆ, ਛੱਡ ਦੇ।
ਛੱਡ ਛੱਡਤਾ ਛੱਡ।
ਹੱਥ, ਓਏ ਹੱਥ ਛੱਡ। ਆ ਫੜ, ਸਾਢੇ ਗਿਆਰਾਂ ਦਾ ਹੋ ਗਿਆ।
ਉਹ ਨਹੀਂ ਮੈਂ ਕਿਹਾ ਬਾਈ ਯਾਰ ਨਹੀਂ, ਉਹ ਨਹੀਂ ਨਹੀਂ, ਮੈਂ ਤੈਨੂੰ ਐਂਡ ਵਾਲੀ ਗੱਲ ਹੀ ਕਰੀ, ਮੈਂ ਤੈਨੂੰ ਤੇਰਾਂ ਹਜ਼ਾਰ ਦਾ ਐਂਡ ਹੀ ਕਹਤਾ ਜੇ ਮਾਣਾ ਤੇ।
ਪਾਲ ਓਏ ਪਾਲਾ ਯਾਰ, ਮਾਰੀ ਜਾਂਦਾ ਯਾਰ।
ਕਿੰਨੇ ਦਾ ਕਰਤਾ?
ਬਾਈ ਉਰੇ ਆ, ਬਾਈ ਪਵਨ ਉਰੇ ਆ ਜਾ।
ਸਾਰੀ ਉਮਰ ਇਹ ਕੰਮ ਕਰਦਿਆਂ ਨੂੰ ਗਿਆ, ਪਰ ਕਿੰਨੇ ਦਾ ਵੇਚਤਾ?
ਓਏ ਆ ਲੈ ਯਾਰ, ਬੱਕਰਾ ਵੇਚਤਾ ਭੋਮੇ। ਓਏ ਮੈਂ ਓਏ ਕਾਲਿਆ ਤੂੰ ਬਸ ਚੰਬਲ ਗਿਆ ਤੂੰ ਬਾਲਾ ਸੂਰੇ ਵਾਲੀ ਆ, ਬਾਲਾ ਚੰਬਲ ਗਿਆ ਸੂਰੇ ਵਾਲੀ ਆ ਕੇ ਬਾਰਾਂ ਦਾ ਆ ਗਿਆ।
ਛੱਡ ਦੇ ਕਾਲੇ, ਛੱਡ ਦੇ ਹੁਣ, ਹੱਥ ਛੱਡ ਦੇ, ਛੱਡ ਦੇ ਹੁਣ, ਮੈਂ ਨਹੀਂ ਫੜ ਕੇ ਫੜਾਉਂਗਾ।
ਫੜ ਚੱਕਦਾ ਚਾਹੁੰਦੇ ਆਇਆ ਵੀ।
ਆ ਪੁੱਤਾਂ ਦੱਸੀ ਮੈਂ ਕਿੰਨੇ ਦਾ ਟੱਕ ਕੇ ਗਿਆ ਸੀ ਬੱਕਰਾ?
ਬਾਈ ਨੇ ਕਿਹਾ ਸੀ ਬਾਰਾਂ ਹਜ਼ਾਰ ਦਾ ਬੱਕਰਾ ਵਿਕੂਗਾ।
ਹਾਂ,
ਉਹਨਾਂ ਹੀ ਉਹ ਉਨੀ ਗੱਲ ਹੋਈ ਨਾ।
ਓਨੀ ਗੱਲ ਹੋਈ।
ਮੈਂ ਐਦੂ ਪੰਦਰਾਂ ਮਿੰਟ ਪਹਿਲਾਂ ਨੂੰ ਟਕਾ ਕੇ ਗਿਆ, ਮੈਨੂੰ ਨਾ ਢਿੱਡੋਂ ਦੱਸ ਦੇ ਬੱਕਰਾ ਮੇਰਾ ਕਿੰਨੇ ਦਾ। ਮੈਂ ਕਿਹਾ ਤੇਰਾ ਬੱਕਰਾ ਬਾਰਾਂ ਦਾ।
ਆਪਾਂ ਵੀ ਜਾਇਜ਼ ਮੁੱਲ ਕਰਦੇ ਸੀ ਪੰਦਰਾਂ ਹਜ਼ਾਰ ਰੁਪਏ ਵੀ ਦੇਣ ਵਾਲੀ ਗੱਲ, ਆਪਾਂ ਵੀਹ ਮੰਗੀਆਂ ਦੇ ਸੌ।
ਸਹੀ ਆ, ਸਹੀ ਆ, ਸਹੀ ਆ
ਹਾਂਜੀ
ਬਾਈ। ਨਹੀਂ ਭਰਾਵਾ, ਬਾਬਾ ਬੂਬਾ ਨਹੀਂ ਮੈਂ ਜਿਹੜੀ ਗੱਲ ਕਰੀ ਦੀ ਉਹ ਸੱਚੀ ਜਾਂਦੀ ਆ।
ਬਾਈ, ਬਹੁਤ ਧੰਨ
ਪਤਾ ਕੀ ਚੱਕਰ ਆ ਬਾਈ?
ਹਾਂ, ਸਹੀ ਗੱਲ।
ਇਹਦੀ ਮਾਂ ਬਹੁਤ ਚੰਗੀ। ਇਹ ਵੀ ਗੱਲ।
ਘਰੇ ਤਾਂ ਮੈਂ ਸ਼ੁੱਕਰਵਾਰ ਨੂੰ ਨਾ ਭਰਾਵਾ ਤੇ ਜਾਂ ਮੰਗਲਵਾਰ ਨੂੰ ਨਾ।
ਹੂੰ ਨਹੀਂ ਚੰਗਾ
ਆਪ ਚੰਗੇ ਦਾ, ਇਹਦੀ ਮਾਂ ਬਹੁਤ ਕੱਚਾ ਕੀੜਾ।
ਕੱਚਾ ਕੀੜਾ ਬਾਈ ਇਹ। ਚੌਦਾਂ ਮਹੀਨਿਆਂ ਦਾ ਬੱਚਾ ਇਹ ਦੂਜਾ ਦਸ ਮਹੀਨਿਆਂ ਦਾ ਘੱਟ ਹੀ ਹੈ।
ਪਰ ਛੱਡੇ ਨਹੀਂ ਆਪਾਂ। ਹਾਂ,
ਪਰ ਹਜੇ ਛੱਡਣ ਦਾ ਫਾਇਦਾ ਲੈ ਲਈ।
ਅਜੇ ਨਾ ਛੱਡੀ, ਦੋਂਦੇ ਤੋਂ ਬਿਨਾਂ ਨਹੀਂ ਛੱਡੀ।
ਨਹੀਂ ਸਾਂਭੋਗੇ ਬਈ, ਸਾਂਭਣਾ ਸੀ।
ਕਰਾ ਆ ਫੜੀ ਬੱਕਰਾ।
ਆ ਨੋਟ ਤਾਂ ਪੰਜ ਸੌ ਚ ਨਹੀਂ ਚੱਲਦਾਗਾ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ।
ਚੀਜ਼ ਆ ਯਾਰ ਇੱਕ ਘਰੇ ਖੜੀ ਵੀ ਦੱਸੂਗਾ। ਇਹਦੇ ਨਾਲ ਦਾ ਹੀ ਮੇਰੇ ਕੋਲੇ ਆ ਬਾਈ,
ਦੂਜੇ ਗੂਗਲ ਪੇ ਕਰਾ, ਪੰਜ ਹਜ਼ਾਰ ਗੂਗਲ ਪੇ ਕਰਾ ਦੇ, ਸੱਤ ਦੇ ਦਾ ਜੀ।
ਇਸੇ ਦੇ ਨਾਲ ਦਾ ਮੈਂ ਮੇਰੇ ਕੋਲੇ ਆ।
ਹਾਂਜੀ।
ਹਾਂਜੀ ਹਾਂਜੀ ਹਾਂਜੀ, ਅਕਾਊਂਟ ਨੂੰ ਕਰ ਦੂੰਗਾ।
ਹੂੰ
ਹਾਂਜੀ, ਲਿਖਾਈ ਆਪੋ ਆਪਣੀ।
ਹਾਂ, ਆਪੋ ਆਪਣੀ।
ਬਾਕੀ ਖੜੀਆਂ ਮਹਾਨ ਹਸਤੀਆਂ ਜੀ ਤਾਂ ਬੋਲਦੇ ਹੀ ਨਹੀਂ।
ਸਹੀ ਆ, ਸਹੀ ਆ ਬਾਈ।
ਹਾਂ, ਆ ਜਾਓ,
ਠੀਕ ਹੈ, ਬਹੁਤ ਧੰਨਵਾਦ ਤੁਹਾਡਾ ਜੀ।
ਬਹੁਤ ਬਹੁਤ ਧੰਨਵਾਦ ਬਾਈ। ਖੁਸ਼ ਆ ਨਾ?
ਆ ਜਾ ਵੀ ਕਾਲੇ।
ਅਗਲਾ ਸੌਦਾ ਇਸੇ ਤਰ੍ਹਾਂ ਦੇਖੋ ਤੁਹਾਨੂੰ।
ਸਾਢੇ ਸਤਾਰਾਂ ਤੇ ਇਹਨੇ ਕਿੰਨੇ ਕਿਹਾ?
ਇਹ ਸਤਾਰਾਂ ਕਹਿੰਦਾ।
ਨੌ
ਉਹ ਸਤਾਰਾਂ ਲੱਗਿਆ, ਮੈਂ ਕਿਹਾ ਊਂ ਹੀ ਆ। ਮੈਂ ਕਿਹਾ ਸਤਾਰਾਂ ਲਾ ਕੇ ਛੱਡ ਕੇ।
ਨਹੀਂ, ਮੈਂ ਕਿਹਾ ਠੀਕ ਹੈ,
ਹਾਂ
ਸਤਾਰਾਂ ਲੱਖ ਸਾਢੇ ਕੇ ਤੂੰ ਸਾਢੇ ਸਤਾਰਾਂ ਕਹਿਤਾ ਹੈ।
ਚੌੜ ਦੇ ਸਾਈ ਕਰੀ ਜਾਣਾ।
ਚਲੋ ਯਾਰ, ਅਠਾਰਾਂ ਹਜ਼ਾਰ ਦੀ ਨਿਬੜ ਗਈ, ਨਿਬੜ ਗਈ ਅਠਾਰਾਂ ਹਜ਼ਾਰ ਦੀ ਯਾਰ।
ਜੈ ਢੰਗ ਨਾ ਕਰੋ ਯਾਰ ਮਾਸਟਰ ਜੀ, ਢੰਗ ਨਾ ਕਰੋ।
ਉਹ ਅਠਾਰਾਂ ਹਜ਼ਾਰ ਦੀ ਨਿਬੇੜਤੀ ਮੈਂ ਯਾਰ,
ਅਠਾਰਾਂ ਦੀ ਹੋ ਗਈ ਆ,
ਚੱਲ ਠੀਕ ਹੈ,
ਨਿਬੇੜਤੀ ਅਠਾਰਾਂ ਹਜ਼ਾਰ ਦੀ।
ਜਾ ਹੋ ਗਈ ਬੱਬੂ।
ਲਿਓ ਜੀ, ਦਿਓ
ਠੀਕ ਹੈ ਬਾਈ,
ਠੀਕ ਆ।
ਮਾਇਆ।
ਠੀਕ ਆ ਯਾਰ,
ਦਿਓ ਵੀ
ਉਹ ਆ ਰਹੀ ਆ।
ਬੱਕਰੀ ਬੁੱਕਰੀ
ਲੈ ਜਾਓ ਆ ਲਿਆ।
ਲਿਆ ਵੀ ਬੱਕਰੀ ਲਿਆ ਅਠਾਰਾਂ ਦੀ ਕਰ।
ਹੋਰ ਕੀ ਹੈ?
ਲਓ ਵੀ ਪੰਜਾਂ ਮਿੰਟਾਂ ਤੋਂ ਪਹਿਲਾਂ ਪਹਿਲਾਂ ਸੌਦਾ ਹੋ ਗਿਆ। ਤੁਸੀਂ ਵੀਡੀਓ ਸਤਾਰਾਂ ਸਕਿੰਟਾਂ 'ਚ ਪੰਜਾਂ ਪੰਜਾਂ ਬੰਦਿਆਂ ਨੇ ਫੈਸਲਾ ਕਰਤਾ, ਫੈਸਲਾ ਕਰਤਾ।
ਪੰਜ ਕਹਿੰਦੇ ਦੋ ਸਤਾਰਾਂ ਸਕਿੰਟ
ਉਹ ਲਿਆ ਬੱਕਰੀ ਜਾ ਫੜਾ।
ਤੇ ਤੂੰ ਤੂੰ ਆ ਕੇ ਮੈਨੂੰ ਹੁੱਜਾ ਮਾਰਨ ਤੇ ਰਿਹਾ ਕਰ, ਹੋਰ ਕੀ ਹੈ?
ਉਹ ਦੇ ਦੇਣੀ ਮਾਸਟਰ ਨੇ, ਲੈ ਲਈ ਹੁਣ।
ਕੀ ਕਰਾਂ ਹੁਣ ਫਿਰ, ਅਗਲੇ ਦੀ ਸੁਣਨੀ ਪੈਂਦੀ ਹੈ।
ਪੰਜ ਸੌ ਪਿੱਛੇ ਛੱਡ ਗਿਆ ਤੂੰ ਆ ਯਾਰ। ਉਹ ਪੰਜ ਸੌ ਪਿੱਛੇ ਛੱਡ ਗਏ ਨੇ, ਪੰਜ ਸੌ ਪਾ ਕੇ ਲੈ ਲਈ।
ਝੋਲਾ ਖੋਲ ਭਾਈ, ਝੋਲਾ ਖੋਲ।
ਵੇਖ ਕੇ ਰੋਕਤਾ
ਕਿੰਨੇ ਦੀ ਕਰਤੀ ਬਾਈ?
ਅਠਾਰਾਂ ਦੀ ਜੀ, ਅਠਾਰਾਂ ਦੀ,
ਠੀਕ ਹੈ ਜੀ, ਠੀਕ ਠੀਕ ਹੈ।
ਅਠਾਰਾਂ ਹਜ਼ਾਰ ਦੀ ਬਈ।
ਗਣੀਆਂ
ਅਠਾਰਾਂ ਹਜ਼ਾਰ।
ਲਿਆਓ, ਗਿਣੋ ਗਿਣੋ ਵੀ ਪੈਸੇ।
ਨਕਾਤ ਨੇ ਯਾਰ। ਉਹ
ਲਿਆਓ ਜੀ
ਹਲਾ ਬਈ,
ਬੈਨਾ ਫੜ।
ਬਈ ਇਹਦਾ ਸਤਾਰਾਂ ਰਹਿ ਗਿਆ। ਭੈਣ ਚ ਲਾ ਲਓ ਸੱਟਾ ਲੱਗਣਾ, ਸਤਾਰਾਂ ਸਤਾਰਾਂ ਰਹੀ ਜਾਂਦਾ ਇਹਦਾ।
ਹਾਂ,
ਤਿੰਨ ਤਿੰਨ ਘਰ ਹੋ ਗਏ, ਸਤਾਰਾਂ ਸਤਾਰਾਂ ਹੀ।
ਇੰਨੇ ਦੀ ਮਾਲ ਵੇ ਸਤਾਰਾਂ ਸੌ ਹਜ਼ਾਰ ਦੇ ਦਿੰਦੇ ਆ, ਸਤਾਰਾਂ ਦਾ ਫੇਰ ਤੂੰ।
ਚਲੋ
ਸਤਾਰਾਂ ਫੇਰ ਖੜ ਜਾਂਦਾ ਅਠਾਰਾਂ ਦੇ ਕੇ।
ਠੀਕ ਹੈ ਜੀ, ਠੀਕ ਆ।
ਲਾ ਲਓ ਸੱਟਾ, ਰੱਜ ਲਓ ਅੱਜ ਤਾਂ ਨਾ
ਅਠਾਰਾਂ ਹੀ ਪਹਿਲਾਂ ਹੈ ਨਾ।
ਹਾਂ, ਖਵਾਤੀ ਬਈ।
ਇਹਦਾ
ਰੱਜ ਗਿਆ।
ਬਹੁਤ ਵਧੀਆ।
ਮਾਲ ਵੇਖ ਲੈ ਯਾਰ, ਬਰਬਰੀ ਆ ਭੋਮੇ ਬਾਈ।
ਹਾਂ
ਆ ਜਾ, ਤੈਨੂੰ ਵਿਖਾ ਤੇਰੇ ਕੰਮ ਚ ਦੀ ਆ।
ਚੱਲ
ਹਾਂਜੀ।
ਸੁਣੋ ਸੁਣੋ ਤੁਹਾਡਾ ਸੌਦਾ ਹੋਇਆ ਨਾਲ ਤੇ ਇਹ
ਤੂੰ ਨਾਲ ਵਾਧਾ ਕਿੰਨਾ ਕਹਿੰਦਾ
ਦਸ ਹਜ਼ਾਰ ਦਸ ਹਜ਼ਾਰ ਰੁਪਇਆ
ਲੈਣੇ ਕਿੰਨੇ ਆ ਪੈਸੇ ਨਾਲ?
ਕੀ ਉਹ ਬਾਈ ਯਾਰ ਉਹ ਚੌੜ ਚ ਪਾਈ ਖੜਾ।
ਇਹਨੇ ਇਹਨੇ ਤਾਂ ਦੇਣੇ ਆ। ਹਾਂ ਚੌੜ ਚ ਨਹੀਂ ਪਾਇਆ।
ਨਹੀਂ ਨਹੀਂ ਉਹ ਆਦਾ ਵੱਟੇ ਸੱਟੇ ਲਾ ਲਾ ਦੇ, ਮੈਂ ਕਿਹਾ ਐ ਨਹੀਂ ਹੋਣਾ ਯਾਰ ਕੰਮ।
ਗੋਡਾ ਥੱਲੇ ਰੱਖ।
ਵੀ ਸਾਮੋ ਸਾਮੀ ਕਹਿੰਦਾ ਉਹਦਾ, ਤੇ ਤੂੰ ਮੰਨ ਕੇ ਕੀ ਵਾਧਾ ਗਿਆ?
ਉਹ ਉਹ ਸਾਮੋ ਸਾਮੀ। ਹਾਂ ਮੈਂ ਇਹਨੂੰ ਆਖਿਆ ਪੰਜ ਹਜ਼ਾਰ ਰੁਪਇਆ ਦੇ ਦੇ ਨਾਲ।
ਉਹਦੇ ਘਰ ਮੈਟਰ ਆ
ਉਹ ਦਸ ਮੰਗੀ ਤਾਂ ਤੂੰ ਪੰਜ ਹੁਣ ਮੰਗਿਆ।
ਉਹ ਤੂੰ ਮੰਗੇ ਚੱਲ, ਤੂੰ ਤਾਂ ਮੰਗੀ ਚੱਲ, ਤੂੰ ਤਾਂ ਮੰਗੀ ਚੱਲ, ਤੇ ਫੇਰ ਐ ਨਹੀਂ ਹੁੰਦੇ ਤੈਨੂੰ ਪਤਾ ਨਹੀਂ ਹੋਣਾ ਯਾਰ।
ਰੱਸੇ ਨਾਲ ਰੱਸਾ ਕਹਿੰਦਾ ਤੂੰ? ਹਾਂ, ਉਹ ਰੱਸੇ ਨਾਲ ਰੱਸਾ ਮਨਜ਼ੂਰ ਆ ਤੈਨੂੰ?
ਬੱਕਰੀਆਂ ਤਕੜੀਆਂ ਆਪਣੇ ਯਾਰ,
ਹੋ ਗਿਆ ਯਾਰ, ਫੜ ਡਾਕਟਰ
ਦੇ ਪਰੇ ਨੂੰ ਹੀ
ਬੱਕਰੀਆਂ ਤਕੜੀਆਂ
ਫੜ,
ਮੜਾ ਦੇ ਵਾ।
ਐ ਨਹੀਂ ਹੁੰਦਾ ਯਾਰ।
ਰੱਸੇ ਦਾ ਰੱਸਾ ਹੋ ਗਿਆ ਬਾਈ ਓਏ, ਰੱਸੇ ਦਾ ਰੱਸਾ।
ਹੋ ਗਿਆ ਯਾਰ, ਫੜ ਯਾਰ, ਫੜ ਲਾ
ਨਹੀਂ ਨਹੀਂ ਉਹ
ਪੂਰੇ ਨਾ ਫੜਾ ਇੱਕ ਦੂਜੇ ਦੇ
ਤੂੰ।
ਮੈਂ ਆਪਾਂ ਕਿਹੜਾ ਮੰਨੀ ਜਾਂਦੇ ਆ।
ਬਰਾਬਰ।
ਸੱਤ ਪਾਲ ਨੂੰ ਪਰੇ ਨੂੰ ਕਰ, ਹੋ ਸੱਤ ਪਾਲ ਪਰੇ ਨੂੰ। ਮਾਸਟਰ ਹੋ ਗਿਆ ਯਾਰ,
ਬਾਈ ਆ ਤੂੰ ਮੇਰਾ ਵੈਰੀ ਕਿੱਧਰ ਆ ਜਾਂਦਾ ਮਗਰ?
ਫੜ ਲਾ ਯਾਰ।
ਉਹ ਨਹੀਂ ਜੱਗੀ ਯਾਰ, ਐ ਨਹੀਂ ਸੌਦੇ
ਹੋ ਗਿਆ ਬਾਈ ਰੱਸੇ ਦਾ ਰੱਸਾ ਯਾਰ।
ਬੱਕਰੀਆਂ ਵੀ ਚੰਗੀਆਂ ਫੜੀਆਂ ਤੇਰੇ ਦੀਆਂ। ਹੋ ਗਿਆ ਯਾਰ, ਭੰਮੇ ਯਾਰ ਮੰਨ ਬਾਈ, ਹੋ ਗਿਆ, ਫੜ ਯਾਰ,
ਉਹ ਨਹੀਂ ਨਹੀਂ ਯਾਰ, ਬੱਕਰੀਆਂ
ਉਹ ਵਧੀਆ ਚਾਲੀ ਲਾਉਂਦਾ ਸੀਗਾ।
ਪਾ ਰੱਸਾ ਝੋਲੀ ਰੱਸਾ।
ਹਾਂ ਪੰਤਾਲੀ ਹਜ਼ਾਰ ਮੰਗਿਆ ਸੀਗਾ।
ਫੜਦਾ
ਇਹਨਾਂ ਦੋਵਾਂ ਦਾ ਚੱਲਦਾ ਸੌਦਾ।
ਕਿਹੜੇ ਕੰਮ ਦੇ?
ਹਾਂ, ਕਿੰਨੇ ਲਾਤੇ?
ਸਹੀ ਆ, ਰੱਸੇ ਨਾਲ ਓਏ
ਉਹ ਨਹੀਂ ਯਾਰ,
ਜਿਹੜੇ ਉਹ ਬੱਕਰੇ ਆ ਸਾਰੇ
ਵਾਧਾ ਨਹੀਂ ਦਿੰਦਾ, ਰੱਸੇ ਨਾਲ
ਉਹ
ਉਹਨਾਂ
ਰੱਸਾ ਫੜ
ਭਰਾਵਾ ਯਾਰ ਤੀਹ ਹਜ਼ਾਰ ਨੂੰ
ਵੱਟੇ
ਅੱਛਾ,
ਲਾਇਆ ਉਹਨੇ,
ਮਗਰ ਪਾਤੀ ਆ।
ਦੋਵੇਂ ਹੀ।
ਪੰਦਰਾਂ ਪੰਦਰਾਂ ਹਜ਼ਾਰ ਦੀਆਂ ਬੱਕਰੀਆਂ, ਪੰਤਾਲੀ ਹਜ਼ਾਰ ਦੀਆਂ ਆਪਾਂ ਬੱਕਰੀਆਂ ਆਖੀਆਂ, ਉਹ ਆ ਗਿਆ
ਬਰਬਰੀਆਂ ਦਾ ਸਾਰਾ ਸੈੱਟ ਹੀ
ਚਾਲੀ ਕਹਿ ਕੇ ਆਇਆ ਤੂੰ, ਵੀਹ ਵੀਹ ਦੀਆਂ ਬੱਕਰੀਆਂ ਤੇਰੇ ਜਾਂਦੀਆਂ ਨਾ।
ਕਿਹਨੇ ਚਾਲੀ,
ਹਾਂ
ਤੂੰ
ਉਹ ਚਾਲੀ ਦੇ ਝੱਲੇ ਨਹੀਂ ਬਾਈ ਯਾਰ ਉਹਨੇ।
ਤੇ ਤੂੰ ਲਾਏ ਤਾਂ ਸੀ ਨਾ, ਲਾਏ
ਹੁਣ ਫੜ ਫਿਰ ਬਾਈ, ਰੱਸਾ ਹੋ ਗਿਆ, ਫੜ ਲੈ ਯਾਰ ਬਾਈ।
ਮੈਂ ਤਾਂ ਲਾਏ ਸੀ, ਲਾਏ ਸੀਗੇ
ਤਾਂ ਸੀ ਨਾ ਤੂੰ, ਤੇ ਭਾ ਚੱਲ ਹੁਣ,
ਹਾਂ ਚੱਲ ਹੁਣ ਜਦੋਂ
ਨਹੀਂ ਮੈਂ ਉਹਦੇ ਆਖੇ
ਚੱਲ ਹੁਣ।
ਚੱਲ ਯਾਰ
ਲਾਇਆ।
ਹਾਂ, ਉਹਨੂੰ ਮਾਰਦਾ ਗਰੀਬ ਨੂੰ।
ਸੌਦਾ ਕਰਾਉਂਦੇ ਸਾਰਾ ਉਹਦੇ ਸਿਰ ਤੇ।
ਨਾਲੇ ਯਾਰ ਕਸਨਾ ਦੋ ਬੱਕਰੀਆਂ ਉਹ ਤੇ ਉਹ ਦਸ ਅੱਠ ਨਾਗਾ ਤੇ ਵਿਹੜਾ ਭਰ ਜੂ ਇਹਦਾ।
ਤੀਜੀ ਉਹ ਵੀ ਲੈ ਲਈ ਉਹਨੇ। ਲੈ ਯਾਰ ਬਾਈ ਯਾਰ ਭੋਮੇ ਯਾਰ ਵਿਹੜਾ ਭਰਦੇ ਆ ਕੱਲਾ।
ਵਧੀਆ ਯਾਰ, ਤੇਰੇ ਪੰਜਾਹ ਸੱਠ ਹਜ਼ਾਰ ਦੇ ਵਿਕ ਜਾਣਗੇ ਉਹ।
ਅੱਲਾ ਵੇੜਾ ਹੀ ਭਰੂਗਾ ਬਾਈ।
ਅੱਛਾ
ਲੈਣਾ ਲੈਣਾ ਕੁਛ ਨਹੀਂ ਹੁੰਦਾ।
ਹਾਂ,
ਠੀਕ ਆ, ਤੂੰ ਕਿਉਂ ਨੀ ਲੈ?
ਤਾਂ ਹੀ ਤਾਂ ਦਸ ਹਜ਼ਾਰ ਨਾਲ ਮੰਗਦਾ, ਦਿੰਦਾ ਨਹੀਂ।
ਉਹ ਡੂੰਗੀ ਮਾਰਦਾ ਸੱਟ ਹੁਣ
ਇਹ ਦਿੰਦਾ ਨਹੀਂ ਦਸ ਹਜ਼ਾਰ ਨਾਲ ਤਾਂ ਹੀ ਮੰਗਦਾ।
ਨਹੀਂ ਸੱਟ ਹੁਣ ਜ਼ਖਮ ਤੇ ਹੱਥ ਤਾਂ ਧਰਨਾ ਹੀ ਪੈਣਾ ਫਿਰ।
ਰੱਖ ਦੇ।
ਜੇ ਤੁਸੀਂ ਮਾਰੋਗੇ ਸਾਨੂੰ ਐਂ ਤਾਂ ਅਸੀਂ ਅਸੀਂ ਇੱਕ ਅੱਧਾ ਲੈਣਾ ਹੁੰਦਾ ਸੌਦਾ ਕਿਤੇ, ਤੇ ਫਿਰ ਸਾਡਾ ਬਚਣ ਨੂੰ ਥਾਂ ਕਿੱਥੇ ਆ?
ਨਹੀਂ ਨਹੀਂ
ਚਲੋ ਬਾਈ ਉਹ ਕਿੰਨੇ ਦਿਨਾਂ ਯਾਰ ਬੱਕਰੀਆਂ, ਤੂੰ ਦੋ ਬੱਕਰੀਆਂ ਬਸ ਸਿੱਧਾ ਹਿਸਾਬ ਲਗਾ।
ਚੱਲ ਕੋਈ ਨੀ।
ਉਹ ਕਿੰਨੇ ਦਿਨ
ਮੈਂ ਤੇ ਇਹਨਾਂ ਨੂੰ ਆਖਿਆ ਪੰਤਾਲੀ ਹਜ਼ਾਰ ਦੀਆਂ, ਤੇ ਇਹ ਆਪਦਾ ਜਿੰਨੇ ਮਰਜ਼ੀ ਵੇਚ ਦੇ ਅੱਡ, ਜੇ ਸਿੱਧੀਆਂ ਲੈਣੀਆਂ ਤਾਂ।
ਨਹੀਂ
ਉਹ ਤੁਹਾਡਾ ਸੌਦਾ ਸਹੀ ਆ।
ਉਹ ਕਿੰਨੇ ਦੇ ਪਾਉਣਾ ਬਾਈ ਤੂੰ?
ਕਿਹੜੇ?
ਓਹੋ
ਮੈਂ ਇਹਨਾਂ ਦੋਵਾਂ ਬੱਕਰੀਆਂ ਦਾ ਦਸ ਹਜ਼ਾਰ ਰੁਪਇਆ ਲੈਣਾ,
ਉਹ ਨਗਦ ਕਿੰਨੇ ਦਿਨਾਂ ਇਹ ਤੂੰ ਜਿੰਨੇ ਮਰਜ਼ੀ ਪਾ ਲਈ।
ਨਾਲ ਸੱਤਰ ਹਜ਼ਾਰ ਰੁਪਇਆ।
ਓਹੋ ਉਹ ਤੀਹ ਦੀਆਂ ਦੇ, ਬੱਤੀ ਦੀਆਂ ਦੇ ਯਾਰ, ਦੇਖੀ ਜੂਗੇ।
ਹਾਂ ਚੱਲ ਕੋਈ ਨਹੀਂ, ਮੇਰੇ ਟੈਂਪੋ ਹੀ ਖੜਾ, ਮੈਨੂੰ ਕਿਹੜਾ ਕਿਰਾਇਆ ਟੈਂਪੋ
ਹੋਰ ਕਿੰਨੇ ਦੀਆਂ? ਪੈਂਤੀ ਦੀਆਂ ਦੇ ਯਾਰ ਜਾ।
ਹਟ ਬੱਲੇ
ਕਿਉਂ ਹੁਣ ਤੂੰ ਵੀ ਚੱਕੀ ਆਉਣਾ?
ਲੈ ਹੁਣ ਤੂੰ ਮੈਨੂੰ ਆਦਾ ਇਹਨੇ ਕੀ ਖਾਧਾ ਹੁਣ?
ਤੇਰੇ।
ਹਾਂ ਉਹਨੇ ਨਹੀਂ ਕੀਤਾ।
ਹੈਂ,
ਹਾਂ
ਗਰਮੀ ਦਾ ਧੱਕਾ ਵੱਜ ਗਿਆ। ਵੇਖਣ ਚੱਲਿਆ ਹੁਣ।
ਉਹ ਡਾਕਟਰ ਆਵੇਂ, ਉਰੇ ਆ ਯਾਰ, ਤੈਨੂੰ ਮੈਂ ਸਮਝਾਵਾਂ, ਉਰੇ ਆ।
ਇਹ ਤਾਂ ਭਲਾ ਇੱਥੇ ਹੀ ਵੇਚਦਾ ਤੂੰ।
ਜਾ ਮਾਸਟਰ
ਨਵੇੜ ਦਿਓ ਨਵੇੜ, ਇਹ ਸੌਦਾ ਨਿਬੜਨਾ ਚਾਹੀਦਾ।
ਜੱਗੀ ਸਿਰੇ ਲਾਉਣਾ ਜਾਂ
ਅਸੀਂ ਜਿਹੜੇ ਸੌਦੇ ਨੂੰ ਹੱਥ ਪਾਉਣੇ ਆ ਸਿਰੇ ਲਾਉਣੇ ਆ।
ਡਾਕਟਰ, ਓ ਡਾਕਟਰ, ਓ ਮਾਸਟਰ ਉਰੇ ਆ।
ਉਹ ਬੱਕਰੀ ਲਈ ਉਹ ਕਿੱਥੇ ਖੜੀ ਹੈ?
ਉਹ ਤਾਂ ਖੜੀ ਆ, ਨਹੀਂ ਜਾਂਦੀ ਯਾਰ,
ਉਹ ਢਿੱਲੀ ਜੀ ਕਦੋਂ
ਉਹ ਬਾਈ
ਕੋਈ ਢਿੱਲੀ ਨਹੀਂ, ਸਾਰਾ ਕੁਝ ਚੰਗਾ ਉਰੇ
ਇਹ ਚੱਕਰ ਜਿਹੜਾ
ਪੰਜ ਸੌ ਰੁਪਏ ਦਾ ਮੋੜ ਦੇ ਹੁਣ
ਆ। ਮੋੜ ਦੇ।
ਆਹ ਤਾਂ ਮੋੜ ਦਿੰਦੇ ਆ,
ਵੱਟਾ
ਕਿਵੇਂ ਕਰਤਾ?
ਉਹ ਦੇਣੇ ਹੀ ਆਉਂਦੇ ਦੇ ਕੋਈ
ਸੱਟਾ ਹੋ ਗਿਆ ਜੀ, ਉਹ ਨਗਾ ਨਾਲ ਵੱਟਾ ਸੱਟਾ ਕਰਤਾ, ਦੋਨਾਂ ਦਾ ਬਰਾਬਰ ਦਾ।
ਜਮਾਂ ਬਰਾਬਰ। ਚਲੋ ਜੀ, ਬਹੁਤ ਵਧੀਆ ਕੰਮ ਹੋ ਗਿਆ।
ਲੈ ਹੁਣ ਯਾਰ ਮੈਨੂੰ ਫਸਾ ਲਿਆ ਤਾਂ ਤੂੰ ਲਾਏ ਆ, ਮੈਂ ਚੱਲ ਠੀਕ ਆ ਫਿਰ।
ਹੋਰ ਯਾਰ, ਹੂੰ,
ਹੁਣ ਭਰ ਵੀ ਵਿਹੜਾ ਜਾਊ ਦੋ ਬੱਕਰੀਆਂ ਦੇ ਕੇ ਤੂੰ।
ਉਹ ਭਰਾਵਾ ਇਹੋ ਜਿਹਾ ਵਿਹੜੇ ਤਾਂ
ਪੰਜੇ ਦਾ ਸੱਤਰ ਹਜ਼ਾਰ ਵੱਟੇ ਆ, ਤੂੰ ਇਹ ਵੀ ਵੇਖ।
ਇਹ ਬੱਬੂ ਦਾ ਵਿਹੜਾ ਭਰਨਾ।
ਹਾਂ ਤੂੰ ਬਾਈ ਲੈ ਆ ਪੂਰੇ ਕਰਾ ਦੇ ਮੈਨੂੰ ਚਾਲੀ ਆ, ਚਾਲੀ ਚ ਗਈਆਂ
ਠੀਕ ਆ ਬਈ।
ਰਾਤ ਦੇ ਭਰੀ ਵੀੜੀ ਉਹ ਉਹਦੇ ਦੇ ਦੇ।
ਆ ਦੋਸਤੋ ਦੋ ਬੱਕਰੀਆਂ ਵੱਟੇ ਸੱਟੇ ਗਈਆਂ ਪਰ।
ਅੱਠ
ਨਹੀਂ ਲਾ ਕੇ ਚਾਹੁੰਦਾ
ਦੋ ਦੇਵਾਂ ਬੁੱਧਵਾਰ ਨੂੰ
ਲੱਖ ਲੈ ਲਏ ਬੱਬੂ ਨੇ
ਅੱਠ
ਤੈਨੂੰ।
ਤਾਂ ਦੋ ਬੱਕਰੀਆਂ
ਨਹੀਂ ਯਾਰ,
ਨਾਗ ਜਿਹੜੇ ਤੁਹਾਨੂੰ ਵਿਖਾਉਣੇ ਆ।
ਜਿਹੜੀਆਂ ਵੇਚੀਆਂ ਉਹ ਵੀ ਦਿਖਾਉਂਦੇ ਤੁਹਾਨੂੰ।
ਮੈਂ ਵੀ ਸਵੇਰੇ ਮੰਡੀ ਜਾਣਾ, ਕੋਈ ਨਾ ਕੋਈ ਦੇ ਜਾ।
ਦੂਜਾ ਮਾਲ ਵੀ ਮੰਡੀ 'ਚ ਲੱਦੇ ਵੇ ਆ, ਉਹ ਤੁਹਾਨੂੰ ਦਿਖਾਉਣੇ ਆ।
ਦੇ ਦਾਂਗੇ ਤਾਂ ਪੰਜ ਕੇ ਪਾ ਕਰ ਦਾਂਗੇ।
ਅੱਠ ਨਾਗ ਸੀਗੇ ਤੇ ਰੱਸੇ ਨਾਲ ਰੱਸਾ
ਚੱਲ ਲੈ ਫੜ।
ਹੂੰ
ਉਟਾ ਲਿਆ ਬੱਬੂ ਨੇ।
ਫੜ ਝੋਲੀ ਰੱਸਾ ਪਾ।
ਲਓ ਵੀ ਆਹ ਅੱਠ ਨਾਗ ਆ, ਉਹਨਾਂ ਦੋ ਬੱਕਰੀਆਂ ਵੱਟੇ ਸੌਦਾ ਹੋ ਗਿਆ।
ਚੱਲ ਬੱਬੂ ਆ ਲੱਦੋ ਤੋਂ ਲਾਓ ਮਾਲ।
ਆਹ ਬੱਕਰਾ ਤੇ ਇੱਕ ਵਿੱਚ ਦੇਸੀ ਬੱਕਰਾ ਪਰਲੇ ਪਾਸੇ ਖੜਾ, ਬਰਬਰੀ ਨਾਗ ਆ, ਬਾਕੀ ਕ੍ਰਾਸ ਬਰੀਡ ਆ ਸਾਰੇ।
ਕਿਹੜਾ? ਇੱਕ ਮਿੰਟ ਆ ਗਿਆ। ਵਾਹ।
ਆ ਬੱਚਿਆਂ ਨਾਲ ਵੱਟਾ ਸੱਟਾ ਹੋਇਆ।
ਅੱਠ ਨਾਗ ਆ ਜੀ। ਥੱਲੇ ਤਾਰੇ ਦਾ ਤੁਹਾਨੂੰ ਵਿਖਾਵਾਂਗੇ।
ਆਏ ਤੰਬੂ ਵੇਲੋ।
ਪਰ ਫੇਰ ਵੀ
ਚਲੋ
ਨਹੀਂ ਲੈਣਾ ਫਿਰ ਅਜੇ ਮੈਂ ਨਾ ਬੋਲਦਾ ਬਈ
ਯਾਰ ਤੂੰ ਗਰੀਬ ਬੰਦਾ ਫਿਰ
ਕੰਮ ਨਿਬੜਿਆ ਪਰੇ।
ਸੌਦਾ ਵੀ ਨਹੀਂ ਕਰਦਾ ਇਹ। ਜੇ ਮੈਂ ਨਾ ਬੋਲਦਾ ਬਾਈ ਸੌਦਾ ਵੀ ਨਹੀਂ ਹੁੰਦਾ ਇਹ।
ਹੂੰ
ਆ ਬੱਕਰੀਆਂ ਦੋ,
ਸੀਰੀ ਆ ਜੱਗੀ ਘਰ ਦਲਾਲੀ ਸੀ।
ਇਹ ਅੱਜ ਤਾਂ ਖਾਧੇ ਖਾਣੀ
ਅੱਠ ਨਾਗ ਆਹ ਆ। ਬੱਕਰਾ ਚੰਗਾ ਇੱਕ ਤਾਂ ਵਿੱਚ, ਇੱਕ ਵਿੱਚ ਬੱਚਾ ਚੰਗਾ ਆ ਜਿਹੜਾ ਖੜਾ ਚੁੰਡ ਚ।
ਭੈਣ ਜਾਲ ਦਾ ਕੋਈ ਕਿਉਂ ਹੈ?
ਇਹ ਜੱਗੀ ਨੇ ਕਰਾਇਆ ਜੇ ਐ ਬੋਲਦੇ ਮਾੜੇ।
ਲਓ ਬਈ ਆਹ ਅੱਠ ਨਾਗ ਪਾਸੇ ਹੋ ਜਾ।
ਕਹਿੰਦਾ ਮੂੰਹ ਮੰਗੀਆਂ ਮਿਲੀਆਂ।
ਹਾਂ
ਓਏ ਅੱਗੇ ਲੱਗ ਮਾਲ ਦੇ, ਓ ਬੱਬੂ ਅੱਗੇ ਲੱਗ।
ਚੱਕੋ ਬਈ, ਆਹ ਅੱਠ ਨਾਗ ਜਾਂਦੇ ਆ।
ਹੋ ਗਿਆ ਸੌਦਾ।
ਹਾਂ ਹੋ ਗਿਆ।
ਆ ਬਾਲ
ਬਾਲਟੀ ਨਾ ਵਿੱਚ।
ਉਹ ਬਾਲਟੀ ਰਹਿ ਗਈ ਓਏ।
ਆਹ ਅੱਠ ਨਾਗ ਆ, ਦੋ ਬੱਕਰੀਆਂ ਵੱਟੇ ਸੌਦਾ ਹੋਇਆ।
ਅਰੇ ਕਵਰ ਵਾਲੇ ਨੂੰ ਹੋ ਜਾ ਭੈਣ ਦੇ ਪੁੱਤ।
ਭੱਜ ਬੱਬੂ ਮਗਰ ਹੁਣ।
ਰੌਣਕਾਂ ਲਾ ਦੀਆਂ ਬੱਬੂ ਦੇ ਘਰੇ ਅੱਜ। ਅੱਠ ਦਵਾ ਤੇ ਨਾਗ ਬਾਈ ਬੱਬੂ ਨੂੰ, ਦੋ ਦੇ ਕੇ ਨਾਗ।